ਹੈਲੋ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹਾਂ, ਨਵੀ ਤੇ ਗਗਨ ਹੋ ਗਈਆਂ ਤਿਆਰ, ਮੈਂ ਵੀ ਹੋ ਗਈ। ਗ੍ਰੇਸੀ ਸਾਡੀ ਦੀ ਭਾਰੀ ਬਣੀ ਪਈ ਹੈ। ਹਾਂ, ਇਹ ਬੈਠੀ ਹੈਗੀ। ਅਸੀਂ ਦੋਨੇ ਜੀ ਬਲੈਕ ਬਲੈਕ। ਗ੍ਰੇਚੀ ਨਾਲ ਦਿਓਗੇ ਨਾਨੀ ਕੋਲੇ ਰੇ ਜੀ ਤੇ ਚੰਗਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਵਲੌਗ ਵਿੱਚ। ਅਸੀਂ ਚੱਲੇ ਅੱਜ ਵਿਆਹ ਤੇ, ਅੱਗ ਵਾਲੀ ਵੀਡੀਓ ਆ ਕੇ ਪਾਵਾਂਗੇ। ਚੱਲਦੇ, ਦਿਖਾਉਣੀ ਤੁਹਾਨੂੰ ਵਿਆਹ। ਲੈ ਨਵੀ ਸੋਹਣੀ ਕਾਰ ਹੁਣ ਦੇਖੀ। ਹਾਂਜੀ, ਪਹੁੰਚ ਗਏ ਅਸੀਂ ਪੈਲਸ 'ਚ। ਹੈਗੇ ਨਵੀਂ ਤੇ ਡੈਡੀ ਹੋ ਜਾਈ ਜਾਂਦੇ। ਹਾਂਜੀ, ਇੱਥੇ ਫੇਰ ਅਸੀਂ ਪੈਲਸ ਚੋਂ ਬਾਹਰ ਆ ਕੇ ਇੱਥੇ ਖਾਣ ਪੀਣ ਲੱਗ ਗਏ ਸੀਗੇ ਤੇ ਫਿਰ ਇੱਥੇ ਹੀ ਬੈਠ ਗਏ ਸੀਗੇ।
ਲੜ ਪੈਂਦੇ ਦੋਨੇ ਮਿੰਟਾਂ 'ਚ। ਲੜਦੀਆਂ ਬਹੁਤ ਦੋਵੇਂ। ਵੀਡੀਓ ਬਣਾਈ ਜਾਂਦੇ ਦੀਦੀ।
ਨਿੱਕੀ, ਨਿੱਕੀ, ਇੱਧਰ।
ਹੈਲੋ, ਵੀਡੀਓ ਬਣੀ ਜਾਂਦੀ, ਪਾਪਾ ਨੂੰ ਜਾ ਕੋਈ ਵੀਡੀਓ ਬਣੀ ਜਾਂਦੀ।
ਅੱਛਾ।
ਕੋਈ ਨਾ, ਵਿੱਚ ਇਹਨਾਂ ਦੀ ਬਣ ਜੂ।
ਇੱਧਰ ਜਾ ਕੇ, ਇੱਧਰ ਹੋ, ਇੱਧਰ, ਇੱਧਰ ਹੋ। ਕੀ ਆ? ਉਹ ਇੱਧਰ ਕੀ ਚੱਕ ਰਿਹਾ? ਉਹ ਹੋਵੇ।
ਚੱਲ ਠੀਕ ਆ, ਮੈਂ ਲਾਉਣੀ ਆ ਕਰ। ਹੈਲੋ, ਇੱਧਰ।
ਹੈਲੋ, ਇੱਧਰ, ਇੱਧਰ। ਆਪਦੀ ਮਰਜ਼ੀ ਨਾਲ ਫਿਰਦੇ ਆ। ਖੜ ਜਾ ਰੋਡ ਤੇ, ਬੈਠੀ ਜਾ।
ਇਹਦੇ ਚਾ ਉਹਦੀ ਦਾ। ਬੇਅੰਤ ਮਾਸੀ ਦਾ।
ਹਾਂਜੀ, ਬਰਾਤ ਵੀ ਪਹੁੰਚ ਗਈ ਸੀ ਤੇ ਫਿਰ ਅਸੀਂ ਇੱਧਰ ਬਰਾਤ ਦੇਖਣ ਲੱਗ ਗਏ, ਨਾਲੇ ਬਣਾਈ ਵੀਡੀਓ ਉਹਨਾਂ ਦੀ। ਸਾਰਿਆਂ ਦੇ ਐਨਕਾਂ ਲੱਗੀਆਂ ਸੀ ਬਰਾਤੀਆਂ ਦੇ ਤੇ ਨਾਲੇ ਕੁੜੀਆਂ ਦੇ। ਤੇ ਇੱਥੇ ਫੇਰ ਅਸੀਂ ਆ ਗਏ ਸੀ ਅੰਦਰ ਵਾਪਸ ਪੈਲਸ 'ਚ, ਤੇ ਰੋਟੀ ਪਾਣੀ ਮੈਂ ਕਿਹਾ ਚਲੋ ਖਾ ਲਈਏ ਤੇ ਫਿਰ ਸ਼ਗਨ ਦੇਣਾ ਹੋਊਗਾ ਤੇ ਲੇਟ ਹੋ ਜਾਵਾਂਗੇ ਨਹੀਂ ਤਾਂ। ਹਾਂਜੀ, ਰੋਟੀ ਪਾਣੀ ਖਾਣ ਤੋਂ ਬਾਅਦ ਫਿਰ ਅਸੀਂ ਬੈਠ ਗਏ ਸੀ ਸਾਰੇ ਇਕੱਠੇ ਹੀ। ਆਂਟੀ ਵਰਗੇ ਵੀ ਸੀਗੇ ਨਾਲ ਤੇ ਬੱਚੇ ਨਾਲ ਚੌੜ ਕਰੀ ਗਏ, ਇਹਦੀ ਵੀਡੀਓ ਬਣਾਈ ਗਏ ਅਸੀਂ।
ਉਹ ਦੇ ਦੇ ਪਾਣੀ ਵਾਲੀ।
ਪਾਣੀ ਵਾਲੀ ਬੋਤਲ ਦੇ ਦੇ। ਆ ਲੈ ਲੈ, ਆ ਲੈ ਲਾ ਜਲਦੀ।
ਆ।
ਇਹ ਢੱਕਣ ਲਾਊਗਾ।
ਆ ਮੈਂ ਫੜੇ ਆਈ ਆਈ ਫੜ ਬਣੀ ਜਾਂਦੀ ਆਂਟੀ ਕੋਲ। ਚਾ ਇੱਧਰ।
ਹੈਲੋ ਕਰ।
ਠੰਡਾ ਜ਼ਿਆਦਾ ਸੀਗਾ।
ਹਾਂਜੀ, ਹਰਮਨ ਤੇ ਹਰਮਨ ਦੇ ਘਰ ਵਾਲੇ ਦੀ ਜੋੜੀ ਬਹੁਤ ਸੋਹਣੀ ਲੱਗ ਰਹੀ ਸੀਗੀ। ਤੇ ਫਿਰ ਮੈਂ ਥੋੜੀ ਜਿਹੀ ਬਣਾਈ ਵੀਡੀਓ ਤੇ ਉਹਦੇ ਮੰਮੀ ਡੈਡੀ ਸ਼ਗਨ ਕਰ ਰਹੇ ਸੀਗੇ ਹਰਮਨ ਦੇ ਵੀ, ਤੇ ਉਹ ਗੁੜੀਆ ਜਿਹੜੀ ਹੈ ਉਹਦਾ ਮੈਨੂੰ ਨਾਮ ਨਹੀਂ ਪਤਾ। ਜਸਪ੍ਰੀਤ, ਹਾਂ, ਗਗਨ ਨੂੰ ਪਤਾ ਉਹਦਾ ਨਾਮ ਜਸਪ੍ਰੀਤ। ਤੇ ਸ਼ਗਨ ਕਰ ਰਹੇ ਸੀ। ਫਿਰ ਆ ਗਏ ਸੀਗੇ ਸਾਹਿਬ, ਸਾਹਿਬ ਮਤਲਬ ਮਲੂਕਾ ਸਾਹਿਬ। ਫਿਰ ਉਹਨਾਂ ਨੇ ਸ਼ਗਨ ਦਿੱਤਾ। ਫਿਰ ਉਸ ਤੋਂ ਬਾਅਦ ਅਸੀਂ ਗਏ ਸ਼ਗਨ ਦੇਣ। ਹਾਂਜੀ, ਸਾਹਿਬ ਸ਼ਗਨ ਦੇ ਕੇ ਚਲੇ ਗਏ ਸੀ। ਉਸ ਤੋਂ ਬਾਅਦ ਆ ਗਈ ਸੀ ਕਿ ਸਾਡੀ ਵਾਰੀ। ਹਾਂਜੀ, ਸੋਫੇ ਦੀ ਨਾ ਢੂਹ ਜ਼ਿਆਦਾ ਉੱਚੀ ਸੀਗੀ, ਸ਼ਗਨ ਮੈਂ ਮਸਾਂ ਫੜਾਇਆ। ਤੇ ਇੱਕ ਮੈਂ ਲੈ ਕੇ ਗਈ ਸੀ ਛੋਟਾ ਜਿਹਾ ਜਸਪ੍ਰੀਤ ਵਾਸਤੇ ਗਿਫਟ, ਤੇ ਉਹਨੂੰ ਮੈਂ ਕਹਿ ਰਹੀ ਸੀ ਇਹਨੂੰ ਸੰਭਾਲ ਲਈ, ਤੇ ਫਿਰ ਉਹਨੇ ਉਹਨੂੰ ਫੜ ਲਿਆ। ਫਿਰ ਉਸ ਤੋਂ ਬਾਅਦ ਅਸੀਂ ਬੈਠ ਕੇ ਚੰਗੀ ਤਰ੍ਹਾਂ ਕਰਾਈ ਫੋਟੋ। ਤੇ ਜਦੋਂ ਅਸੀਂ ਫੋਟੋ ਕਰਾ ਕੇ ਤੁਰਨ ਲੱਗੇ, ਫਿਰ ਹਰਮਨ ਨੇ ਬਿਠਾ ਲਿਆ ਸਾਨੂੰ। ਹਰਮਨ ਤਾਂ ਸਾਨੂੰ ਬੱਚਿਆਂ ਵਾਂਗੂ ਲੱਗਦਾ ਸਾਡੇ, ਵੀ ਜਿਵੇਂ ਆਪਦਾ ਜਵਾਕ ਹੀ ਹੁੰਦਾ ਹਰਸ਼ ਵਾਂਗੂ। ਤੇ ਚਲੋ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜੋੜੀ ਵਧੀਆ ਬਣਾਈ ਰੱਖੇ ਪ੍ਰਮਾਤਮਾ ਇਹਨਾਂ ਦੀ। ਤੇ ਇੱਥੇ ਫਿਰ ਅਸੀਂ ਬਹਿ ਗਏ ਸੀਗੇ, ਕਰਾਈ ਫੋਟੋ ਚੰਗੀ ਤਰ੍ਹਾਂ।
ਹਾਂਜੀ, ਹੁਣ ਚੱਲੇ ਆਂ ਘਰ ਨੂੰ ਵਾਪਸ। ਵਿਆਹ ਘੱਟ ਦੇਖਿਆ ਤੇ ਥੱਕ ਵੱਧ ਗਏ।
ਤੁਸੀਂ ਤਾਂ ਬਹੁਤ ਦੇਖਿਆ ਯਾਰ।
ਨਹੀਂ, ਦੇਖਿਆ ਤਾਂ ਹੈਗਾ ਗਾ, ਥਕੇਵਾਂ ਤਾਂ ਹੋ ਜਾਂਦਾ।
ਜਿੰਨਾ ਤੁਸੀਂ ਦੇਖਿਆ ਅੱਜ ਖੁੱਲ ਕੇ ਵਧੀਆ। ਉਹ ਯਾਰ ਮੈਂ ਫੋਨ ਜਾਣਾ ਫੜਾ ਕੇ ਕਿਤੇ।
ਹਾਂਜੀ, ਵਿਆਹ ਤੋਂ ਜਾ ਕੇ ਅਸੀਂ ਆ ਗਏ ਸੀਗੇ ਘਰੇ ਤੇ ਹੁਣ ਆਪਾਂ ਵੀਡੀਓ ਦੇ ਕਰਦੇ ਹਾਂ ਸਮਾਪਤੀ ਤੇ ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ।